ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਵਿਜੀਲੈਂਸ ਚੰਡੀਗੜ੍ਹ ਤੋਂ ਟੀਮ ਬਠਿੰਡਾ ਪਹੁੰਚੀ ਨਗਰ ਨਿਗਮ ਦੇ ਵਿੱਚ ਕਲੋਨੀ ਦੀ ਜਾਂਚ ਕਰਨ ਲਈ। ਉਹਨਾਂ ਨੇ ਕਿਹਾ ਕਿ ਕਲੋਨੀ ਦੀ ਜਾਂਚ ਚੱਲ ਰਹੀ ਹੈ ਤੇ ਉਹਨਾਂ ਨੂੰ ਪਹਿਲੇ ਵੀ ਨੋਟਿਸ ਜਾਰੀ ਕੀਤਾ ਗਿਆ, ਪਰ ਉਹਨਾਂ ਨੇ ਨੋਟਿਸ ਲੈਣ ਤੋਂ ਇਨਕਾਰ ਕਰ ਦਿੱਤਾ। ਇਨਕਾਰ ਕਰਨ ਤੋਂ ਬਾਅਦ ਉਹਨਾਂ ਨੇ ਨੋਟਿਸ ਨੂੰ ਉਹਨਾਂ ਦੇ ਪਲਾਟ ਦੇ ਉੱਤੇ ਚਿਪਕਾ ਦਿੱਤਾ ਅਤੇ WhatsApp ਦੇ ਉੱਤੇ ਵੀ ਭੇਜ ਦਿੱਤਾ ਗਿਆ। ਵਿਜੀਲੈਂਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਦੋਂ ਤੱਕ ਜਾਂਚ ਚੱਲ ਰਹੀ ਹੈ, ਕੋਈ ਵੀ ਪਲਾਟ ਸੋਚ ਸਮਝ ਕੇ ਲਈਓ, ਕਿਉਂਕਿ ਤੁਹਾਡੇ ਪੈਸਾ ਬਹੁਤ ਕੀਮਤੀ ਹੈ, ਉਹ ਕਿਤੇ ਫਸ ਨਾ ਜਾਈਓ। ਇਸ ਕਰਕੇ ਉਹਨਾਂ ਨੇ ਜਨਤਾ ਨੂੰ ਬਾਰ-ਬਾਰ ਅਪੀਲ ਵੀ ਕੀਤੀ ਹੈ ਕਿ ਇਸ ਕਲੋਨੀ ਦੀ ਜਾਂਚ ਚੱਲ ਰਹੀ ਹੈ, ਜਾਂਚ ਤੋਂ ਬਾਅਦ ਹੀ ਆਪਣਾ ਸੋਚ ਸਮਝ ਕੇ ਪਲਾਟ ਲਈਓ। ਆਪਾਂ ਜਾਣਦੇ ਹਾਂ ਪੂਰਾ ਮਾਮਲਾ ਕੀ ਹੈ ਇਸ ਦੀ ਖਬਰ ਦੇ ਰਾਹੀਂ।
ਸਰ, ਕਿੱਥੋਂ ਆਏ ਹੋ sir?
Vigilance office Chandigarh.
Okay sir, ਕੀ ਕਾਰਨ ਕੀ ਹੈ ਸਰ, ਕਿਉਂ?
ਸ਼ਿਕਾਇਤ ਆਈ ਸੀ ਨਿਊਜ਼ 'ਚ, ਜਗਬਾਣੀ 'ਚ, ਇੰਡਸਟਰੀ 'ਚ ਪਲੋਟਿੰਗ ਹੋ ਰਹੀ ਹੈਗੀ ਹੈ ਵਰਤਮਾਨ ਇੰਡਸਟਰੀ ਦੀ, ਉਹਦੀ ਪੜਤਾਲ ਕਰਨ ਆਏ ਸੀ।
ਹੂੰ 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 ਸਰ, ਪੜਤਾਲ 'ਚ ਕੀ ਆਇਆ ਵੈਸੇ?
ਹਲੇ ਰਿਪੋਰਟ ਲਈ ਇਹਨਾਂ ਤੋਂ, ਇਹਨਾਂ ਵੱਲੋਂ ਰਿਪੋਰਟ 'ਚ ਹੈ ਕਿ ਇੱਥੇ ਪਲੋਟਿੰਗ ਨਹੀਂ ਹੋਈ ਹਲੇ, ਇਹਨਾਂ ਨੋਟਿਸ ਜਾਰੀ ਕੀਤਾ ਹੋਇਆ, ਬਾਕੀ ਪੜਤਾਲ ਦਾ ਵਿਸ਼ਾ ਹੈ।
ਸਰ, ਵੈਸੇ ਮਾਮਲਾ ਬਹੁਤ ਭਖਿਆ ਹੋਇਆ ਹੈ, ਬਹੁਤ ਲੋਕਾਂ ਨੇ ਆਪਣੇ ਪੈਸੇ ਵੀ ਇਹਨਾਂ ਨੂੰ ਚੈੱਕ ਵੀ ਐਡਵਾਂਸ ਲਏ ਨੇ, ਤੇ ਸਰ ਇਸ ਤਰ੍ਹਾਂ ਦਾ ਕਿਸ ਤਰ੍ਹਾਂ ਹੱਲ ਹੋਊਗਾ ਜਦੋਂ ਕੋਈ ਐਨਓਸੀ ਨਹੀਂ ਕੁਛ?
ਇਹ ਸਾਨੂੰ ਨਹੀਂ ਇਸ ਨੌਲੇਜ, ਲੋਕਾਂ ਨੇ ਵੇਚਿਆ, ਉਹ ਅਸੀਂ ਨਹੀਂ ਦੱਸ ਸਕਦੇ ਹੁਣ ਕੀ ਹੈ ਕੀ ਨਹੀਂ।
ਓਕੇ, ਤੇ ਲੋਕਾਂ ਨੂੰ ਕੀ ਸਰ ਅਪੀਲ ਕਰਨਾ ਚਾਹੋਗੇ ਜਾਂ ਕੀ ਕਹਿਣਾ ਚਾਹੋਗੇ?
ਲੋਕੀ ਤਾਂ ਨਾ ਲੈਣ ਜਦ ਤੱਕ ਐਨਓਸੀ ਲੈਣ, ਮੁੜ ਕੇ ਪਤਾ ਕਰਨ ਕਿ ਪ- ਕਲੋਨੀ ਪਾਸ ਹੈ ਨਹੀਂ ਪਾਸ ਹੈ, ਫਿਰ ਪਲੋਟ ਲੈਣ।
ਹੂੰ
ਪਹਿਲਾਂ ਪਤਾ ਕਰਨ ਕਾਰਪੋਰੇਸ਼ਨ ਤੋਂ ਕਿ ਕਲੋਨੀ ਪਾਸ ਹੋਈ ਕਿ ਨਹੀਂ ਪਾਸ ਹੋਈ।
ਮਾਮਲਾ ਸਾਡੇ ਕੋਲ ਤਾਂ ਮੁੱਖ ਮੰਤਰੀ ਸਾਹਿਬ ਦੇ ਆਫਿਸ ਤੋਂ ਇਹ ਸ਼ਿਕਾਇਤ ਆਈ ਸੀਗੀ ਵੀ ਇਹ ਇੱਦਾਂ ਕਾਲੋਨੀ ਕੱਟੀ ਜਾ ਰਹੀ ਹੈ। ਅਸੀਂ ਮੁੱਖ ਮੰਤਰੀ ਸਾਹਿਬ ਦੇ ਆਫਿਸ ਨੂੰ ਰਿਪੋਰਟ ਦੇ ਚੁੱਕੇ ਹੋਏ ਹਾਂ।
ਹੂੰ
ਹੁਣ ਡੀ ਸਾਹਿਬ ਨੇ ਵੀ ਇਹਦਾ ਸਖਤੀ ਦੇ ਨਾਲ ਸਟੈਂਡ ਲਿਆ ਹੋਇਆ ਵਾ ਕਿ ਵੀ ਇਹ ਕਲੋਨੀ ਦੇ ਵਿੱਚ ਪਲਾਟ ਕਿਵੇਂ ਵੇਚ ਗਏ, ਕੀ ਹੋਇਆ ਵਾ। ਉਹਦਾ ਅਸੀਂ ਨੋਟਿਸ ਦਿੱਤਾ ਕੋਲੋਨਾਈਜ਼ਰ ਨੂੰ, ਉਹਦਾ ਜੋ ਜਵਾਬ ਆਉਂਦਾ ਉਹਦੇ ਤੇ ਫਿਰ ਅਗਲੀ ਕਾਰਵਾਈ ਅਸੀਂ ਆਰੰਭ ਕਰਾਂਗੇ।
ਹੂੰ
ਹਾਲ ਦੀ ਘੜੀ ਤਾਂ ਸਾਡੇ ਕੋਲ ਜਿੰਨਾ ਰਿਕਾਰਡ ਸੀ ਅਸੀਂ ਇੱਕ ਵਾਰ ਵਿਜੀਲੈਂਸ ਆਫਿਸ ਨੂੰ ਦੇ ਚੁੱਕੇ ਹੋਏ ਹਾਂ ਜੋ ਸਾਡੇ ਕੋਲ ਸੀ।
ਸਰ, ਨੋਟਿਸ ਦਾ ਸਮਾਂ ਕਿੰਨਾ ਦਿੱਤਾ ਸੀ ਉਹਨਾਂ ਨੂੰ?
ਤਿੰਨ ਦਿਨ ਦਾ ਸਮਾਂ ਜੀ, ਨੋਟਿਸ ਦਾ ਸਮਾਂ ਤਿੰਨ ਦਿਨ।
ਤੇ ਹਜੇ ਉਹਨਾਂ ਦਾ ਕੋਈ ਜਵਾਬ, ਰਿਪਲਾਈ?
ਹਾਲ ਦੀ ਘੜੀ ਉਹਨਾਂ ਨੇ ਪਹਿਲਾਂ ਨੋਟਿਸ ਲੈਣ ਤੋਂ ਇਨਕਾਰ ਕਰ ਦਿੱਤਾ ਸੀ, ਹੁਣ ਨੋਟਿਸ ਦੀ ਉੱਤੇ ਪੇਸਟਿੰਗ ਕਰ ਦਿੱਤੀ ਗਈ ਹੈ ਤੇ ਉਹਨਾਂ ਨੂੰ WhatsApp ਦੇ ਉੱਤੇ ਵੀ ਭੇਜ ਦਿੱਤਾ ਵਾ।
ਹੂੰ ਹੂੰ ਅ, ਸਰ, ਤੁਸੀਂ ਸ਼ਹਿਰ ਦੇ ਟਾਊਨ ਪਲੈਨਰ ਹੋ, ਤੁਸੀਂ ਲੋਕਾਂ ਨੂੰ, ਸ਼ਹਿਰ ਵਾਸੀਆਂ ਨੂੰ ਕਿਸ ਤਰ੍ਹਾਂ ਦੀ ਅਪੀਲ ਕਰਨਾ ਚਾਹੋਗੇ, ਕਿਸ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਕਾਨੂੰਨ ਦੀ ਜਾਣਕਾਰੀ ਨਾ ਰੱਖਣਾ ਤੇ ਅਣਗਹਿਲੀ 'ਚ ਚੀਜ਼ਾਂ ਖਰੀਦ ਲੈਣੀਆਂ, ਇਹ ਤੁਹਾਡੇ ਪੱਧਰ ਦੇ ਉੱਤੇ ਇੱਕ ਵੱਡੀ ਨੁਕਸਾਨਦਾਇਕ ਗੱਲ ਸਾਬਤ ਹੋ ਸਕਦੀ ਹੈ।
ਹੂੰ
ਜ਼ਰੂਰ ਨਗਰ ਨਿਗਮ ਤੁਹਾਡਾ ਆਪਣਾ ਦਫ਼ਤਰ ਹੈ, ਡਿਪਟੀ ਕਮਿਸ਼ਨਰ ਦਫ਼ਤਰ ਤੁਹਾਡਾ ਆਪਣਾ ਵਾ, ਤਹਿਸੀਲ ਆਫਿਸ ਤੁਹਾਡੀ ਆਪਣੀ ਹੈ। ਤੁਹਾਨੂੰ ਜ਼ਰੂਰ ਉੱਥੋਂ ਪਤਾ ਕਰਨਾ ਚਾਹੀਦਾ ਵਾ ਕਿ ਕਿਹੜਾ ਕਾਲੋਨੀ ਪਾਸ ਹੈ, ਕਿਹੜੀ ਨਹੀਂ ਹੈ, ਸਾਨੂੰ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ। ਇੱਦਾਂ ਫਿਰ ਬਾਅਦ ਵਿੱਚ ਕਹਿ ਦੇਣਾ ਜੀ ਸਾਨੂੰ ਤਾਂ ਭੋਲੇ ਭਾਲੇ ਸੀਗੇ ਜੀ, ਸਾਨੂੰ ਪਤਾ ਨਹੀਂ ਚੱਲਿਆ, ਇਹ ਫਿਰ ਬਾਅਦ ਦੇ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।
ਹੂੰ।